ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਬਿਲਕੁਲ ਜੀ ਬਿਲਕੁਲ।
ਤੇ ਦੀਵਾਲੀ ਆ ਗਈ ਆ ਤੇ ਅੱਜ ਆਪਾਂ ਚੱਲੇ ਆ ਆਪਣੀ ਟੀਮ ਨੂੰ ਗਿਫਟ ਦੇਣ।
ਬਿਲਕੁਲ ਠੀਕ ਆ ਜੀ।
ਹਾਂਜੀ।
ਤੇ ਗਿਫਟ ਆਪਾਂ ਲੈ ਲਏ ਆ ਤੇ ਬਸ ਹੁਣ ਅਸੀਂ ਉੱਥੇ ਪਹੁੰਚ ਕੇ ਫਿਰ ਤੁਹਾਨੂੰ ਦੱਸਦੇ ਆ ਕਿ ਮਿਲਾਉਂਦੇ ਜਾ ਕੇ ਉਹਨਾਂ ਦੇ ਨਾਲ। ਕਿਉਂ ਸਾਰੇ?
ਬਿਲਕੁਲ ਜੀ ਬਿਲਕੁਲ। ਵੇਖੋ ਜੀ, ਦੀਵਾਲੀ ਦਾ ਤਿਉਹਾਰ ਵਾ ਤੇ ਹਰੇਕ ਨੂੰ ਉਡੀਕ ਹੁੰਦੀ ਵੀ ਕੁਝ ਨਾ ਕੁਝ ਵੀ ਸਾਡੇ ਵਾਸਤੇ ਟੀਮ ਆ ਸਾਡੀ, ਜਿੱਦਾਂ
ਬਿਲ
ਹਾਂਜੀ, ਗਿਫਟ ਹੁੰਦੇ ਆ।
ਸਾਡਾ ਪਰਿਵਾਰ ਹੀ ਆ
ਬਿਲਕੁਲ ਜੀ ਬਿਲਕੁਲ, ਨਾਲੇ
ਹਾਂ,
ਵੀ।
ਡਬਲ ਡਬਲ ਲਏ ਆ ਗਿਫਟ ਉਹਨਾਂ ਵਾਸਤੇ।
ਹਾਂਜੀ, ਡਬਲ ਡਬਲ ਗਿਫਟ ਲਏ।
ਉਹਨਾਂ ਵੀ ਸਾਲ ਸਾਡੇ ਨਾਲ ਮਿਹਨਤ ਕਰਾਈ ਹੁੰਦੀ ਆ ਤੇ ਫਿਰ ਸਾਡਾ ਵੀ ਜੀ ਕਰਦਾ ਵੀ ਅਗਲਾ ਬੰਦਾ ਕਿਸੇ ਗੱਲੋਂ ਨਾਰਾਜ਼ ਨਾ ਰਹੇ, ਹਨਾ?
ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਕਿਉਂ ਸੈਰਸ? ਹਾਂ,
ਤੇ ਆਪਾਂ ਨੂੰ ਵੀ ਹੁੰਦਾ ਵਾ ਵੀ ਚਲੋ ਕੁਝ ਨਾ ਕੁਝ ਦਿਨ ਤਿਉਹਾਰ ਦੇ ਉੱਤੇ ਸਾਰੇ ਭੈਣ ਭਰਾਵਾਂ ਨੂੰ ਦਿੱਤਾ ਜਾਵੇ।
ਬਿਲਕੁਲ ਜੀ ਬਿਲਕੁਲ।
ਆਪਣਾ ਮਨ ਵੀ ਖੁਸ਼ ਹੁੰਦਾ ਵਾ, ਅਗਲਾ ਵੀ ਖੁਸ਼ ਹੋ ਜਾਂਦਾ ਵਾ ਤੇ ਸਾਰਾ ਵਧੀਆ ਸਿਸਟਮ ਹੋ ਜਾਂਦਾ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਤਿਉਹਾਰ ਬੜਾ ਵੱਡਾ ਵਾ, ਸਾਰੇ ਮਤਲਬ ਲਗਭਗ ਸਾਰੇ ਪਾਸੇ ਮਨਾਇਆ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ
ਤੇ ਦੀਵਾਲੀ ਤੇ ਵੈਸੇ ਵੀ ਸਾਰੇ ਜਣੇ ਜਿਹੜੇ ਆ ਗਿਫਟ ਖਰੀਦਦੇ ਆ, ਦੁਕਾਨਾਂ ਤੇ ਵੀ ਬਹੁਤ ਬਹੁਤ ਸੋਹਣੀਆਂ ਉਹਨਾਂ ਨੇ ਆਪਣੇ ਲਾਏ ਹੁੰਦੇ ਆ ਬਾਹਰ।
ਹਾਂਜੀ
ਤੇ ਲੈਣ ਲੱਗਿਆ ਅਸੀਂ ਥੋੜਾ ਜਿਹਾ ਸਾਡੇ ਕੋਲ ਹੋ ਗਿਆ, ਮਤਲਬ ਨਹੀਂ ਬਣਿਆ ਵਲੌਗ, ਤੇ
ਹਾਂਜੀ ਹਾਂਜੀ।
ਨਹੀਂ ਗੱਲ ਨਹੀਂ ਗੱਲ ਇਹ ਹੈ, ਚੇਤਾ ਹੀ ਭੁੱਲ ਗਿਆ, ਚੇਤਾ ਭੁੱਲ ਗਿਆ, ਹੋਰ ਗੱਲ
ਉਹ ਤੇ ਰਾਹ 'ਚ ਆ ਕੇ ਹੀ ਹਨਾ ਚੇਤਾ ਹੀ ਭੁੱਲ ਗਿਆ।
ਸਾਨੂੰ ਸਾਨੂੰ
ਕੋਈ ਨਹੀਂ ਹੋਈ।
ਤੇ ਹੁਣ ਰਾਹ 'ਚ ਆਉਂਦਿਆਂ ਮੈਂ ਸਾਇਰਸ ਨੂੰ ਕਹਿੰਦਾ, ਮੈਂ ਸਾਇਰਸ ਵਲੌਗ ਤੇ ਬਣਾਇਆ ਨਹੀਂ ਆਪਾਂ ਵੀ ਅਸੀਂ
ਕਾ ਸਾਨੂੰ ਕਾਹਲੀ ਕਾਹਲੀ ਚ ਚ ਯਾਦ ਨਹੀਂ ਰਿਹਾ।
ਤੇ ਦੀਵਾਲੀ ਆ ਗਈ ਆ ਤੇ ਅਸੀਂ ਗਿਫਟ ਚੱਲੇ ਆ ਲੈ ਕੇ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਆਪਣੀ ਜਿਹੜੀ ਤੁਗਲਵਾਲ ਆਪਣੇ ਆਪਣੇ ਮੈਂਬਰ, ਮੇਰਾ ਭਰਾ ਵਾ, ਭੈਣ ਵਾ, ਭਰਜਾਈ ਆ, ਸਾਰੇ ਮੇਰਾ ਪਾ ਸਾਰਾ ਪਰਿਵਾਰ, ਅੱਜ ਤੇ ਉਹਨਾਂ ਨੂੰ ਗਿਫਟ ਦੇਣੇ ਆ।
ਪਰਿਵਾਰ ਹੀ ਲਾ ਲਓ ਸਾਡਾ ਸਾਰਾ ਪਰਿਵਾਰ ਇੱਕੋ ਦਮ।
ਤੇ ਫਿਰ ਬਾਅਦ ਵਿੱਚ ਫਿਰ ਜਦੋਂ ਦਵਾਂਗੇ ਗਿਫਟ ਬਾਕੀਆਂ ਨੂੰ, ਉਹ ਵੀ ਤੁਹਾਨੂੰ ਮਤਲਬ ਦਿਖਾਵਾਂਗੇ। ਤੇ ਬਾਕੀ ਸਾਰੇ ਭੈਣ ਭਰਾ ਖੁਸ਼ ਰਹੋ, ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ, ਸੱਚੇ ਪਾਤਸ਼ਾਹ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ ਵਾਹਿਗੁਰੂ, ਸਭ ਤੋਂ ਵੱਡੀ ਤੇ ਇਹੋ ਚੀਜ਼ ਆ।
ਹਾਂਜੀ, ਤੇ ਬਾਕੀ ਹੁਣ ਅਸੀਂ ਮਤਲਬ ਰਾਹ 'ਚ ਖਲੋਤੇ ਹਾਂ ਤੇ ਦੋ ਮਿੰਟ ਦਾ ਰਾਹ ਰਹਿ ਗਿਆ ਵਾ ਤੇ ਅਸੀਂ ਜਾ ਕੇ ਤੁਹਾਨੂੰ ਮਿਲਾਉਂਦੇ ਹਾਂ ਤੇ ਵੇਖੋ ਕਿੰਨਾ ਖੁਸ਼ ਹੁੰਦੇ ਜਦੋਂ ਗਿਫਟ ਦੇਣੇ ਆਪਾਂ ਸਾਰਿਆਂ ਨੂੰ।
ਹਾਂ ਚਲੋ ਫਿਰ
ਚਲੋ ਇਸ ਤਰ੍ਹਾਂ ਹੀ ਆ।
ਤੇ ਚਲੋ ਜੀ,
ਚੱਲਦੇ ਆ ਤੇ ਮਿਲਾਉਂਦੇ ਜਾ ਕੇ ਤੁਹਾਨੂੰ ਸਾਰਿਆਂ ਦੇ ਨਾਲ।
ਹਾਂ,
ਤੁਹਾਨੂੰ ਇੱਕ ਅੱਧੇ ਮਿੰਟ ਦੇ ਵਿੱਚ ਵਿੱਚ ਜਾ ਕੇ ਫੇਰ ਮਿਲਦੇ ਹਾਂ ਆਪਾਂ ਉੱਧਰ।
ਹਾਂ, ਚਲੋ ਹੁਣ
ਆਪਾਂ ਹੁਣ ਆ ਗਏ ਆ ਨਾਨਕੇ।
ਤੇ ਆਪਾਂ ਆਪਣੇ ਗਿਫਟ ਲਏ ਆ ਕੱਢ, ਤੇ ਹੁਣ ਸਾਰੇ ਜਾਣੇ ਅੰਦਰ ਬੈਠੇ ਆ ਤੇ ਚਲੋ ਜਾ ਕੇ ਚੱਲੀਏ।
ਤੇ ਖੁਸ਼ ਵੀ ਬੜੇ ਹੁੰਦੇ, ਹਾਸਾ ਬਾਹਰ ਤੱਕ ਆਉਣ ਡਿਆ।
ਵਾਕਿਆ ਸਹੀ ਗੱਲ ਆ।
ਚਲੋ ਆ ਜਾਓ ਆ ਜਾਓ ਆ ਜਾਓ ਆ ਜਾਓ,
ਚਲੋ
ਚਲੋ ਵੀ
ਵੇਖੀਏ ਕੀ ਕਰਦੇ ਆ।
ਦਈਏ ਗਿਫਟ ਸਾਰਿਆਂ ਨੂੰ।
ਆ ਜਾਓ।
ਵੇਖੋ ਕਿੱਦਾਂ ਰੌਲਾ ਪਾਉਣ ਦੇ ਅੰਦਰ।
ਆ ਜੀ ਆ
ਸਤਿ
ਸਤਿ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਂ ਸਤਿ ਸ਼੍ਰੀ ਅਕਾਲ। ਠੀਕ ਠਾਕ ਜੇ? ਵਧੀਆ, ਤੁਸੀਂ ਸੁਣਾਓ?
ਦੀਵਾਲੀ ਦੇ ਗਿਫਟ।
ਮਾਮਾ ਜੀ ਸਤਿ ਸ਼੍ਰੀ ਅਕਾਲ।
ਆ ਲਓ ਆਪਣਾ ਡੱਬੇ ਦਾ।
ਕੀ ਹਾਲ? ਠੀਕ ਠਾਕ? ਵਧੀਆ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਮਾਸੀ।
ਅਕਾਲ।
ਸਤਿ ਸ੍ਰੀ
ਹੈਪੀ ਦੀਵਾਲੀ।
ਹੈਪੀ ਦੀਵਾਲੀ। ਕੈਸਾ ਲੱਗਾ ਗਿਫਟ?
ਦੀਵਾਲੀ ਤਾਂ ਅੱਜ ਬਣੀ ਆ, ਬਹੁਤ ਵਧੀਆ। ਅਰੇ ਵੇਖਾਂਗੇ ਫਿਰ ਦੱਸਾਂਗੇ, ਹਜੇ ਤਾਂ ਸਰਪ੍ਰਾਈਜ਼ ਮਿਲਿਆ ਵਾ।
ਵੱਡੇ ਵੱਡੇ ਗਿਫਟ ਆਏ, ਵੱਡੇ ਵੱਡੇ।
ਵੱਡੇ ਵੱਡੇ ਗਿਫਟ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੁੱਛੋ ਕੁਛ ਨਾ।
ਤੇ ਆ ਜੇ ਮਾਸੀ ਦਾ ਮੁੰਡਾ।
ਆ ਵੇਖ ਲਓ।
ਆਹੋ, ਨਹੀਂ ਇਹਨੂੰ ਪੁੱਛੀਏ ਕਿਹਦਾ ਮੁੰਡਾ, ਦਾ ਮਾਸੀ ਦਾ, ਬੁੱਧੀ ਦਾ, ਸਾਇਰਸ ਦਾ, ਮਾਸੀ ਦਾ।
ਮਾਸੀ ਦਾ ਮੁੰਡਾ। ਹਮ।
ਬਾਹਰ ਕਿੱਥੇ ਆ? ਬਾਕੀ
ਮਾਟੀ ਮਾਟੀ।
ਪਾਪਾ ਨੂੰ ਮਿਲ ਲਓ ਦਾ।
ਹਾਂ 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 ਹਾਂ।
ਮਾਸੀ, ਪਾਪਾ ਨੂੰ ਮਿਲੋ।
ਅੱਛਾ ਅੱਛਾ, ਪਾਪਾ ਨੂੰ ਮਿਲੋ।
ਪਾਪਾ ਠੀਕ ਨਹੀਂ ਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਆਪਾਂ ਪਹੁੰਚ ਗਏ ਤੁਗਲਵਾਲ, ਤੇ ਹੁਣ ਆਪਾਂ ਗਿਫਟ ਦਈਏ ਇਹਨਾਂ ਦੇ, ਹਨਾ?
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਹੁਣ ਤੇ ਨਾ ਸਬਰ ਨਹੀਂ ਹੋਣ ਡਿਆ, ਹੋਣ ਡਿਆ ਬਸ ਫਟਾਫਟ ਖੋਲ ਦੋ, ਵਿੱਚ ਹੈ ਕੀ ਆ।
ਤੇ ਸਬਰ ਨਹੀਂ ਨਾ ਹੋ ਰਿਹਾ। ਵੈਸੇ ਨਾ ਦੀਵਾਲੀ ਦੇ ਗਿਫਟਾਂ ਦੀ ਹਨਾ ਮਤਲਬ ਹੁੰਦੀ ਆ
ਪਿਆਰ।
ਦੱਸਾਂ ਗੱਲ ਕੀ ਹੁੰਦੀ ਆ, ਜੋ ਵਿੱਚ ਮਰ ਜੇ ਪਰ ਖਿੱਚ ਹੋ ਜਾਂਦੀ ਆ ਨਾ ਵੀ ਛੇਤੀ ਨਾਲ ਵੇਖ ਲਈਏ ਵੀ ਕੀ ਆ ਤੇ ਕੀ ਆ ਚੀਜ਼।
ਐਕਸਾਈਟਮੈਂਟ ਜੀ ਹੁੰਦੀ ਆ ਵੀ ਛੇਤੀ ਛੇਤੀ। ਹਾਂ,
ਹੋਰ ਵੀ ਤਿਉਹਾਰ ਹੁੰਦੇ ਹੀ ਆ, ਪਰ ਦੀਵਾਲੀ ਦਾ ਸਪੈਸ਼ਲ ਹੁੰਦਾ ਵਾ।
ਹਾਂਜੀ ਹਾਂਜੀ।
ਫਿਰ ਦਈਏ ਤੁਹਾਨੂੰ ਗਿਫਟ।
ਹਾਂ।
ਆ ਲਓ ਜੀ ਤੁਸੀਂ, ਇਹ ਆ ਲਓ।
ਵਾਓ ਜੀ, thank you ਜੀ ਵੈਰੀ
ਆ
ਆ ਲਓ ਜੀ।
ਵੈਰੀ ਮੱਚ।
ਤੁਹਾਡੀ ਹੈਗੀ ਜੇ ਦੀਵਾਲੀ ਦੀ ਸਵੀਟ।
ਮੂੰਹ ਮਿੱਠਾ ਵੀ ਕਰੋ ਨਾਲ।
ਮੂੰਹ ਮਿੱਠਾ ਵੀ ਕਰੋ ਨਾਲ।
ਹੁਣ ਕਰੀਏ ਓਪਨਿੰਗ ਕਰੀਏ।
ਠੀਕ ਹੈ, ਬਿਲਕੁਲ ਬਿਲਕੁਲ। ਚਾਹੀਦੀ ਨਹੀਂ ਹੈਗੀ।
ਆ ਲਓ, ਕਰ ਲਓ ਹੁਣ ਓਪਨਿੰਗ ਕਰ ਲਓ।
ਯਾਰ ਬਾਅਦ ਬਾਅਦ ਆ ਬਾਅਦ ਕਰਾਂਗੇ।
ਜੇ ਨਹੀਂ, ਜੇ ਹੱਥ ਤੋਂ ਬਾਅਦ ਚ ਕਰਨੀ ਆ ਕਿ ਜਾਂ ਸਾਡੇ ਸਾਹਮਣੇ ਕਰਨੀ ਆ?
ਤੁਹਾਡੇ ਸਾਹਮਣੇ ਕਰਾਂਗੇ।
ਸਾਡੇ ਸਾਹਮਣੇ ਕਰਨੀ।
ਆ ਮੈਂ ਫਿਰ ਬੈਗ ਲੈ ਜੂ ਏਦਾਂ ਹੀ ਪੁੱਤ, ਨਾ ਕੋਈ ਨਾ ਇਹਨੂੰ।
ਬੜੀ ਖੁਸ਼ੀ ਹੋਈ ਆ,
ਤੁਸੀਂ ਵੀ ਖੋਲੋ।
ਨਹੀਂ
ਭੈਣ ਸਾਡੇ ਲਈ ਗਿਫਟ ਲੈ ਕੇ ਆਈ ਆ।
ਨਹੀਂ, ਸੇਮ ਸੇਮ ਜੁਗਾੜ ਇੱਕੋ ਹੀ ਆ, ਜਿਹੜਾ ਮਰਜ਼ੀ ਲੈ ਲਓ।
ਬਸ ਬਸ, ਪਤਾ ਕੀ ਹੈ, ਇਹ ਦਿਨ ਦਾ ਬੜੇ ਬੇਸਬਰੀ ਜੀ ਨਾਲ ਉਡੀਕ ਹੁੰਦੀ ਆ ਵੀ ਦੀਵਾਲੀ ਆਉਣੀ ਆ ਤੇ ਮੈਂ ਗਿਫਟ ਲੈਣੇ ਆ।
ਆਏ, ਉਹ ਵੇਖੋ, ਆਂਦਾ ਖੋਲੋ।
ਸਾਨੂੰ ਵੀ ਲੈਣ ਦਾ ਬੜਾ ਚਾਅ ਹੁੰਦਾ ਵਾ।
ਉਹ ਚ ਦੇ ਦੋ ਦੀਦੀ।
ਉਹ ਦੇ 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 ਮਸਾ, ਕੋਈ ਗੱਲ ਨਹੀਂ,
ਥੋੜਾ ਜਿਹਾ ਦਿੰਦੀ ਆ, ਹੁਣ ਹਟਣਾ।
ਵੇਖ ਲਿਆ ਨਾ ਉਹਨੇ।
ਹਟਣਾ ਨਹੀਂ ਉਹਨੇ ਵਿਚਾਰਿਆਂ ਨੇ। ਫੜਾ ਦੇ, ਲੈ ਲੈ ਲੈ।
ਇਹਨੂੰ ਸਾਰਾ ਨਹੀਂ ਦੇਣਾ ਭਾਜੀ।
ਥੋੜਾ ਦੇ ਦਿਓ, ਥੋੜਾ।
ਅੱਛਾ, ਥੋੜਾ ਜਿਹਾ ਫੜਾ ਸਹੀ ਉਹਨੂੰ।
ਥੋਲਾ ਜਿਹਾ ਮਾਛਾ ਜਿਹਾ ਆ ਲੈ।
ਮਾਥਾ ਮਾਥਾ ਜਾ ਇਹ ਆ, ਚੱਲ ਠੀਕ ਆ, ਚੱਲ।
ਚਲੋ ਜੀ,
ਚੱਲ ਬਸ।
ਸਤਿ ਸ਼੍ਰੀ ਅਕਾਲ ਬਾਦੇ ਕਰੀ, ਸਤਿ ਸ਼੍ਰੀ ਅਕਾਲ ਬਾਦੇ ਸਾਰਿਆਂ ਨੂੰ, ਸਾਰੇ ਸਤਿ ਸ਼੍ਰੀ ਅਕਾਲ
ਹਾਏ। ਚੱਲ
ਸਤਿ ਸ਼੍ਰੀ ਅਕਾਲ ਕਰ ਦੋ,
ਬਾਦੇ
ਸਤਿ ਸ਼੍ਰੀ ਅਕਾਲ ਦੇ।
ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੀਦੀ ਲਿਆਓ ਫਿਰ, ਕਰਿਓ ਹਾਂ ਮੇਰਾ ਵੀ ਇੱਧਰ ਹੀ ਹੋਣਾ।
ਖੋਲੋ ਵੀ। ਮੈਂ ਆਪਣਾ ਬੈਗ ਲੈ ਜੂਗੀ, ਤੂੰ ਖੋਲ ਲਾ। ਨਹੀਂ ਖੋਲੋਗੇ?
ਏਦਾਂ ਕਿੱਦਾਂ ਪੈਕ ਚੱਲ ਜੂ?
ਖਾ ਲਓ।
ਹਾਏ, ਆਂਦਾ ਹੋਣਾ ਵਾ ਇੱਕੋ ਜਿਹਾ ਕਿੱਦਾਂ ਦੇ ਆ।
ਨਹੀਂ ਨਹੀਂ, ਮੇਰੀ ਗੱਲ ਸੁਣ। ਇਹ ਤੇ ਨਹੀਂ ਪਰ ਉਹ ਬਿਲਕੁਲ ਸਹੀ ਆ।
ਹਾਂ
ਲੈ ਖੋਲ ਫਿਰ।
ਇਹ ਇੱਥੋਂ ਨੂੰ ਪੜੋ ਕਿੱਥੇ ਜੀ ਤੁਹਾਡੇ ਦੀ ਲੱਗਣੀ ਇਹਦੀ।
ਲੈ ਮੰਮੀ ਖੋਲ ਹਾਂ ਭਲਾ ਇਧਰੋਂ ਇਹਨਾਂ, ਨਹੀਂ ਤੇ ਮੇਰੇ ਵੱਲ ਕਰੋ।
ਮੈਂ
ਯਾਰ ਆਹ ਫੜ ਇੱਥੋਂ, ਆਹ ਤਾਰਾਂ ਨਹੀਂ ਇਹਦੇ ਪਿੱਛੇ ਲੱਗੀਆਂ।
ਖੋਲੋ ਭਾਈ, ਇਹਨੂੰ ਖੋਲੋ, ਇਹਨੂੰ ਖੋਲ, ਉਹਨੂੰ ਰਹਿਣ ਦੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਇੱਥੇ ਮੁੜ ਕੇ ਬੱਜਾ ਚੱਲ ਜਾਣਾ ਵਾ।
ਹੈਂ,
ਮਾਮੂ ਨੂੰ ਦੋ, ਮਾਮੂ ਨੂੰ।
ਮਾਮੂ ਖੋਲੂਗਾ।
ਆ ਫੜੋ ਭਾਈ, ਫੜਾਓ ਮਾਮੂ ਨੂੰ, ਫੜਾਓ ਸਾਡਾ।
ਹਾਂ ਹਾਂ,
ਇਹ ਟੇਪਾ ਟੋਪਾ ਲੱਗੇ ਨਾ ਨਹੀਂ, ਮੈਂ ਤੁਹਾਡੇ ਕੋਲ ਨਹੀਂ ਗੱਲ ਬਣਨੀ।
ਟੇਪਾਂ ਜ਼ਿਆਦਾ ਲਾਈਆਂ ਉਹਨੇ।
ਖੋਲ ਖੋਲ।
ਆ ਮੇਰਾ ਭਰਾ ਕਰ ਦੋ ਉੱਪਰ।
ਇਹ ਲੋ।
ਚਲੋ, ਉਹ ਵੇਖਿਓ, ਉਹ ਵੇਖ, ਤੈਨੂੰ ਮੈਂ ਦੱਸਦੀ, ਠਹਿਰ ਜਰਾ, ਤੂੰ ਜਿਹੜਾ ਹੋਇਆ ਨਾ ਦੀਵਾਲੀ ਨੂੰ ਤੇਰੇ।
ਆਯੂ
ਗੁਰਫਤਿਹ ਆ ਕੀ?
ਲੱਗੀਆਂ ਲੱਗੀਆਂ ਚੇਪੀਆਂ ਇਹਨਾਂ ਨੂੰ।
Yeah.
Wow, ਕੱਪ
ਲਓ ਜੀ,
Good, good.
ਆ ਵੀ ਖੋਲੋ, ਆ ਵੀ ਆ ਵੀ ਆ ਵੀ ਵੈਰਾਈਟੀ ਆ।
ਬਹੁਤ ਸੋਹਣੇ ਆ, ਬਹੁਤ ਸੋਹਣਾ ਸੈੱਟ।
ਨਾ ਨਾ ਨਾ, ਵਿੱਚੋਂ ਨਿਕਲਣਾ, ਵਿੱਚੋਂ ਸਲਾਈਡ ਇਹ ਤਾਂ
ਹੈਂ,
ਅੱਛਾ ਅੱਛਾ।
ਇਹਨੂੰ ਵਿੱਚੋਂ ਨਿ ਕੱਢੋ ਇਹਨੂੰ।
ਆ ਪਿੱਛੇ ਨੂੰ ਕੱਢੋ ਨਾ।
ਉਹ ਤੇ ਠਹਿਰ ਜਾ।
ਇਧਰੋਂ ਕਰੋ ਹੁਣ।
ਪੱਪ,
ਓ
ਉਹ ਪਾਪ ਇਹ ਇਹ ਕੱਢ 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 ਕੱਢ
ਵਾਓ,
ਹਾਂ
ਇੱਕੋ ਜਿਹਾ ਸਮਝੋ,
ਪਿੱਛੋਂ ਖਿੱਚ ਲਓ ਨਾ।
ਸਵੀਟ ਡਿਸ਼।
ਤਾਂ ਕਰੇ ਨਾ, ਖਿੱਚੋ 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 ਖਿੱਚੋ।
ਨਹੀਂ ਭਾਈ, ਇੰਨਾ ਕੁ ਰਹਿੰਦੀ ਹੈ।
ਨਹੀਂ ਨਹੀਂ, ਸਾਰਾ ਕੱਢ ਦੋ, ਕੋਈ
ਥੋੜਾ ਜਿਹਾ ਹੈਗਾ
ਪਲੇਟਾਂ ਹੀ ਤੋੜ
ਨਹੀਂ, ਮੈਂ ਫਸਾ ਦਾਂਗੇ, ਫਸਾ ਦਾਂਗੇ ਵਿੱਚ, ਕੋਈ ਗੱਲ ਨਹੀਂ।
ਮਾਲ ਹੈ।
ਪਲੇਟਾਂ ਹੀ ਤੋੜਨੀ।
ਨਹੀਂ ਨਹੀਂ, ਕੋਈ ਹੈ ਦੇਖੋ ਚੰਗਾ ਫਰੇ।
ਕਿੰਨਾ ਸੋਹਣਾ, ਬਹੁਤ ਸੋਹਣਾ। ਹਾਂ, ਬਹੁਤ ਸੋਹਣਾ ਭਾਜੀ, ਬਹੁਤ ਸੋਹਣਾ।
ਹੁਣ ਦੱਸੋ ਵੀ ਪਸੰਦ ਆਇਆ?
ਬਹੁਤ ਹੀ ਵਧੀਆ, ਬਹੁਤ ਹੀ ਵਧੀਆ, ਦਿਲ ਖੁਸ਼ ਹੋ ਗਿਆ।
Thank you, ਬਹੁਤ ਸੋਹਣਾ ਸੈੱਟ।
ਤੁਹਾਡਾ ਵੀ ਬਹੁਤ ਬਹੁਤ thank you ਪਸੰਦ ਕਰਨ ਵਾਸਤੇ, ਹਨਾ।
ਠੀਕ ਆ,
ਬਹੁਤ ਸੋਹਣਾ ਤੁਸੀਂ
ਭੈਣ ਆਪਣੇ ਵਾਸਤੇ ਗਿਫਟ ਲਿਆਵੇ
ਦੱਸਾਂ ਗੱਲ ਕੀ ਹੁੰਦੀ ਆ?
ਵੈਸੇ ਤੁਹਾਨੂੰ ਮੈਂ ਇੱਕ
ਹੈਂ,
ਤੇ ਸਾਨੂੰ ਪਸੰਦ ਨਾ ਆਉਣ।
ਗੱਲ ਦੱਸਾਂ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਮੈਨੂੰ ਮਤਲਬ ਦੀਵਾਲੀ ਦੀ ਬੜੀ ਉਡੀਕ ਹੁੰਦੀ ਤੇ ਮੈਨੂੰ ਬੜਾ ਚਾਅ ਹੁੰਦਾ ਕਿ ਮੈਂ ਗਿਫਟ ਲੈਣੇ ਆ।
ਨਹੀਂ ਨਹੀਂ
ਹੂੰ
ਹਾਂ,
ਨਹੀਂ, ਸਹੀ ਗੱਲ ਹੈ, ਇਹ ਗੱਲ ਹੈ।
ਸਾਨੂੰ ਲੈਣ ਦਾ ਬੜਾ ਚਾਅ ਹੁੰਦਾ।
ਸਾਨੂੰ ਬੜਾ ਚਾਅ ਹੁੰਦਾ, ਗਿਫਟ ਆਏ ਆ।
ਉਹ ਵੀ ਗੱਲ ਵੇਖੀ, ਕਹਿੰਦੀ ਸਾਨੂੰ ਵੀ ਠੀਕ ਹੁੰਦੀ ਆ।
ਠੀਕ ਵਾ, ਹੋਣੀ ਵੀ ਚਾਹੀਦੀ ਆ। ਆਹੋ,
ਹਾਂ,
ਉਹ ਸਾਈਡ ਵੇਖ ਜੀਵਨ, ਉਹ ਸਾਈਡ ਕੱਢੋ ਇੱਕ ਸਾਈਡ ਤੋਂ।
ਪਰਮਾਤਮਾ ਇਦਾਂ ਹੀ ਸੱਚੇ ਪਾਤਸ਼ਾਹ ਹਰ ਦੀਵਾਲੀ ਤੇ ਇਦਾਂ ਹੀ।
ਖੁਸ਼ੀਆਂ ਦੀ ਲਿਆਏ ਦੀਵਾਲੀ ਸਾਰਿਆਂ ਵਾਸਤੇ।
ਹਾਂ,
ਨਹੀਂ ਨਹੀਂ, ਸ਼ੁਕਰ ਆ
ਉਹ
ਹਾਂ ਹਾਂ,
ਪ੍ਰਮਾਤਮਾ ਦੀ ਘੜੀ ਦਾ।
ਹੁਣ ਜਿੱਦਾਂ ਮਰਜ਼ੀ ਪੈਕਿੰਗ ਕਰ
ਲੋ ਜੀ।
ਅੰਮਾ ਸੇਮ ਹੀ ਲੈ।
ਲਓ।
ਉਹ ਵੇ
ਨਹੀਂ, ਇੱਕੋ ਜਿਹੇ ਜਿਹੜੇ ਮਰਜ਼ੀ ਦੇ ਕੱਪ ਕਰ ਲਓ।
ਉਹ ਚੁੱਕੇ ਸੀ।
ਆ ਜੋ ਨਹੀਂ ਆ ਆਂਦਾ ਕਿੱਧਰ ਆ?
ਵੀ ਸੇਮ ਹੈ, ਸੇਮ। ਉਹ ਕਹਿੰਦੇ ਗੁੱਸੇ ਨਾ ਹੋ, ਸੇਮ ਸੇਮ ਲਿਆਂਦੇ ਵੀ।
ਹਾਂ ਹਾਂ, ਸੇਮ ਸੇਮ।
ਮੰਮਾ ਦੀ ਉਹ ਵੇਖਿਓ।
ਮੰਮਾ ਦੇ
ਆ ਆ ਮੰਮਾ ਦੇ ਆ।
ਮੇਰੇ ਖਿਆਲ ਉਹ ਗੋਲ ਵਾ ਤੇ ਚੌਰਸ ਵਾ।
ਉਹ ਆਂਦਾ ਮੰਮਾ
ਪਾਪਾ।
ਹਾਂ,
ਦੇ।
ਆਹੋ ਆਹ ਆ, ਇੰਨਾ ਕੁ ਫਰਕ
ਹਨਾ,
ਹਾਂ,
ਹੈਗਾ।
ਇੰਨਾ ਕੁ ਫਰਕ ਵਾ।
ਹੂੰ,
ਨਾ ਉਹ ਗੋਲ।
ਹੂੰ,
ਕੋਈ ਨਹੀਂ, ਕੋਈ ਨਹੀਂ।
ਹਾਏ ਮੇਰੇ ਗੋਲ।
ਇਹ ਗੋਲ ਵਾ ਤੇ
ਆ ਚੌਰਸ
ਚੋਸ ਚੰਗੇ ਆ ਕਿ ਚਾਹ ਵੱਧ ਪੈ ਜੂ ਵਿੱਚ ਮਸਾ।
ਹਾਂ,
ਆਹੋ, ਸੋਹਣੇ ਆ
ਡੈਡੀ ਸੋਹਣੇ ਆ।
ਹੂੰ ਹੂੰ ਚੰਗੇ ਰਾਣੀ ਜੀ,
ਗੁਰਫਤਿਹ, ਸੋਹਣੇ ਆ। ਚੱਲ ਮਾਸੀ ਨੂੰ ਕਹਿੰਦੇ
ਆ ਵੀ ਸੇਮ
ਆਂਦਾ ਮੰਮਾ ਦੇ,
thank you.
ਉਹ ਵੀ ਸੇਮ ਹੀ ਆ ਪ੍ਰਮਾਤਮਾ।
ਪਾਪਾ ਦੇ।
ਆਏ ਪੁੱਤ, ਤੋੜ ਨਾ ਦੇਈ।
ਚੇਪਾਂ ਹੀ ਲੱਗੀਆਂ।
ਨਹੀਂ ਨਹੀਂ, ਹੈ ਠੀਕ ਹੈ ਨਾ?
ਬੋਲੋ thank ਯੂ.
ਚੱਲ ਇੱਧਰ ਆ ਜਾ, ਆਹ ਰੱਖ ਲਾ, ਟੱਕਣ ਦੇ, ਟੱਕਣ ਪਹਿਲੇ ਟੱਕਣ ਆ, ਟੱਕਣ ਦੇ ਆ
ਦੱਸਾਂ ਗੱਲ ਕੀ ਹੁੰਦੀ ਹੈ, ਚੀਜ਼ ਉਹ ਲਿਆਉਣੀ ਚਾਹੀਦੀ ਜਿਹੜੀ ਘਰ 'ਚ ਵਰਤੋਂ ਆ ਜੇ। ਉਹ ਨਹੀਂ ਗੱਲ ਹੁੰਦੀ ਚੁੱਕ ਕੇ ਦੇ ਉੱਤੇ ਰੱਖ ਛੱਡੋ ਤੇ ਮੁੜ ਕੇ ਸਾਰੀ ਉਮਰ ਵਰਤਿਆ ਨਾ ਜਾਵੇ, ਹਨਾ?
ਨਹੀਂ।
ਆ ਦੇ ਟੱਕਣ।
ਨਾ ਦੇ।
ਕੱਢ ਲਓ ਮੰਮਾ ਤੁਸੀਂ ਤੋਂ ਸਾਈਡ ਤੋਂ ਜਿਹਨੂੰ ਕੱਢ ਕੇ ਵਿਖਾਓ।
ਨਹੀਂ, ਨਿਕਲਦਾ ਨਹੀਂਗਾ, ਖਿੱਚ ਲੋ।
ਕੋਈ ਨਹੀਂ, ਕੱਢੋ ਕੱਢੋ।
ਵੈਸੇ ਅਸੀਂ ਨਾ ਹਨਾ ਮਤਲਬ ਸਾਰਿਆਂ ਇਦਾਂ ਕਰਦੇ, ਸਾਰੇ ਵੀ ਗਿਫਟ ਦੇ ਜਾਂਦੇ ਆ ਤੇ ਮਗਰੋਂ ਖੋਲ ਕੇ ਆਪੇ ਵੇਂਦੇ ਆ, ਤੇ ਇੱਕ ਅਸੀਂ ਆ ਜਿਹੜੇ ਲਾਗੇ ਬਹਿ ਕੇ ਆਪ ਨਾਲ ਖੋਲ।
ਆਹ ਓਪਨਿੰਗ ਕਰਦੇ ਆ। ਹਾਂ,
ਨਹੀਂ ਨਹੀਂ, ਮਜ਼ਾ ਆਉਂਦਾ ਵਾ।
ਨਹੀਂ ਨਹੀਂ, ਦੱਸਾਂ ਗੱਲ ਕੀ ਹੈ
ਨਹੀਂ, ਪਰ ਤੁਹਾਨੂੰ ਹੁਣ ਪਤਾ ਲੱਗਾ ਸਾਡੀ ਐਕਸਾਈਟਮੈਂਟ ਦਾ ਵੀ ਇਹ ਕਿੰਨੇ ਖੁਸ਼ ਹੋਏ ਵੇਖ ਕੇ, ਮਜ਼ਾ
ਹਾਂ,
ਇਹ ਨਾਲੇ
ਆਇਆ, ਸਾਰੇ ਖ- ਇਕੱਠੇ ਆ ਤੇ।
ਸਹੀ ਗੱਲ ਆ।
ਨਾਲੇ ਦੱਸਾਂ ਗੱਲ ਕੀ, ਹੁਣ ਤੇ ਆ ਕੰਮ ਤਾਜ਼ਾ ਤਾਜ਼ਾ, ਜੇ
ਲਿਆ
ਹਾਂ, ਹਾਂਜੀ ਹਾਂਜੀ ਹਾਂਜੀ।
ਮਾੜਾ ਮੋਟਾ ਕੋਈ ਨਿੱਕੀ ਹੋਵੇ ਤੇ ਵਾਪਸ ਹੋ ਜਾਊਗਾ, ਹਨਾ? ਖੋਲਣ ਦਾ ਤੇ ਮਤਲਬ ਇਹੋ ਹੀ ਹੁੰਦਾ।
ਉਹ ਕਿੰਨੇ ਪਿਆਰੇ ਹੋ ਵੀ ਓ,
ਓਯੋ ਹੂੰ ਵਾਓ, ਗੁਰਫਤਿਹ ਕਿਤਰਾ, ਵਾਓ।
ਵਾਓ। ਆ ਡੂੰਘਾ ਵੱਡਾ ਵਿੱਚ ਬਲੈਕ ਪਲੇਟ ਆ ਨਾ ਇਹਦੇ ਵਿੱਚ ਬਲੈਕ।
ਹੂੰ,
ਚੱਲ ਚੱਲ,
ਸੋਹਣਾ ਸੋਹਣਾ
ਬਹੁਤ ਸੋਹਣਾ, ਬਹੁਤ ਸੋਹਣਾ।
ਠੀਕ ਆ,
ਗੁਰਫਤਿਹ।
Thank you, thank you, ਬਹੁਤ ਬਹੁਤ
ਬਹੁਤ ਸੋਹਣੇ ਆਂਦਾ।
ਸੋਹਣੇ ਆ ਓਏ।
ਦਿਲੋਂ ਧੰਨਵਾਦ।
ਬਹੁਤ ਬਹੁਤ ਸੋਹਣਾ।
ਨਹੀਂ ਨਹੀਂ, ਸ਼ੁਕਰ ਸ਼ੁਕਰ ਆ
ਚੱਲ ਤਾੜੀ ਮਾਰ, ਕਲੈਪਿੰਗ ਕਰ,
ਕਲੈਪਿੰਗ ਕਰਦੇ।
ਪ੍ਰਮਾਤਮਾ, ਚਲੋ ਦਿਨ ਲਿਆਵੇ ਸੁੱਖਾ ਖਾਂਦਾ ਤੇ ਕੋਈ ਗੱਲ ਹੀ ਨਹੀਂ ਹੁੰਦੀ।
ਕਲੈਪਿੰਗ, ਕਲੈਪਿੰਗ ਕਰ।
ਹਾਂ,
ਉਹ ਤਾਂ ਉੱਤੇ ਬਹਿ, ਕੱਪੜੇ ਗੰਦੇ ਹੋਣਗੇ।
ਵਾਹਿਗੁਰੂ ਫੇਰ ਵਧੀਆ ਵਧੀਆ ਦੀਵਾਲੀ ਲੈ ਤੇ ਫਿਰ ਵਧੀਆ ਵਧੀਆ ਗਿਫਟ ਲੈ ਕੇ ਫੇਰ ਆਈਏ
ਬਿਲਕੁਲ
ਵਧੀਆ ਵਧੀਆ ਗਿਫਟ ਫੇਰ।
ਆਪਾਂ।
ਬਿਲਕੁਲ ਜੀ, ਬਿਲਕੁਲ।
ਕੀ ਹੋਇਆ ਪੁੱਤ?
ਠੀਕ ਆ ਜੀ ਫਿਰ।
ਮੂੰਹ ਵੱਜ ਗਿਆ ਮੇਰੇ ਪੁੱਤ ਦਾ। ਪੁੱਤ ਫਿਰ ਤੂੰ ਹਟਦਾ ਹੈ ਨਹੀਂ, ਇੱਧਰ ਆ।
ਹਾਂ ਵੀ ਘਰ ਦੇ ਵਿੱਚ
ਬੇਟਾ ਅੱਜ ਕੱਲ ਮੈਂ ਪਾਣੀ ਕਰ,
ਲਿਆ ਮੈਂ ਕਰਦਾ।
ਮੰਮਾ ਖੋਲੋ।
ਮੈਂ ਪਾਣੀ ਕਰ।
ਉਹ ਜਿਹੜਾ ਮਰਜ਼ੀ ਲੈ ਲਓ।
ਇੱਕ ਤਾਂ ਪੈਕਿੰਗ ਰੱਖੀ ਕੀਤਾ
ਹੈਂ?
ਸੇਮ।
ਆਹ ਦੇ ਵੀ ਰੱਖ ਲੈ।
ਹਾਂ,
ਸਾਰਾ
ਏਦਾਂ ਹੀ ਰੱਖੀ ਮੈਂ ਵੀ।
ਮੇਰੇ ਤੇ ਅੱਗੇ ਵੀ ਪਏ ਇਹਨਾਂ ਜਿਹੜਾ ਦੀਦੀ ਨੇ ਪਿਛਲੇ ਵਾਰ ਗਿਫਟ ਦਿੱਤਾ ਸੀਗਾ, ਉਹ ਵੀ
ਹਾਂ।
ਉਹ ਵੀ ਸਾਡੇ ਅਸੀਂ
ਮੇਰਾ ਪਿਆ ਵਾ।
ਤੇ ਵਰਤਿਆ ਕਰੋ ਨਾ।
ਐਵੇਂ ਅਸੀਂ ਤੇ ਯੂਜ਼ ਕੀਤੇ
ਇਹ ਨਾ
ਹੈਂ?
ਆ।
ਭਾਜੀ, ਅਗਲੇ ਭਾਂਡੇ ਬਥੇਰੇ ਇਹ ਰੱਖੇ ਸਪੈਸ਼ਲ ਜੇ।
ਨਹੀਂ
ਇਹ ਤਾਂ ਇਹੋ ਕਰਦੇ ਗਾੜੀ ਦਵਾਈਆਂ ਬੰਦ ਹੋਈ ਨਹੀਂ।
ਨਹੀਂ, ਤੇ ਫੇਰ ਉਹ ਆਪਾਂ ਭੁੱਲ ਜਾਣਾ ਚੇਤਾ।
ਹਾਂ, ਕਿੱਦਾਂ?
ਸਾਨੂੰ ਨਹੀਂ ਪਤਾ ਇੱਥੇ ਪਏ ਕਿ ਨਹੀਂ ਪਏ।
ਨਹੀਂ, ਇੱਥੇ ਨਹੀਂ, ਮੇਰੇ ਘਰ ਵਾ।
ਇੱਥੇ ਨਹੀਂ ਦੀ ਘਰ ਵਾ।
ਅੱਛਾ ਅੱਛਾ, ਪਏ ਆ।
ਆਹ ਵੇ ਜੀ
ਆਦਾ ਚੇਤਾ ਭੁੱਲ ਜਾਣਾ, ਇੱਥੇ ਨਹੀਂ ਮੈਂ ਛੱਡਦੀ।
ਆਪਣੇ ਘਰ ਰੱਖੇ ਆ ਤੇ ਮੈਨੂੰ ਪਤਾ ਇੱਥੋਂ ਮਿਲਣੇ ਨੀ ਮੇਰੇ।
ਐ ਵੇਖ ਲੋ।
ਨਾ ਪਾ ਨਾ।
ਲਓ ਫੜੋ, ਆ ਲੈ ਲਓ।
ਨਹੀਂ, ਇੱਥੇ ਛੱਡੂਗੀ ਤੇ ਨਾਲ ਇੱਕ ਅੱਧਾ ਹੋਰ ਵੀ ਖੜੂਗੀ ਨਾ।
ਆਹੋ।
ਬਿਲਕੁਲ।
ਡੈਡੀ ਜੀ ਲਓ।